ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਸੱਤ ਅੱਠ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, ਅੱਜ ਲੈ ਕੇ ਆਏ ਆ ਦੋ tractor. ਪਹਿਲਾ ਆ ਜੋਹਨਡੀਅਰ ਪੰਜਾਹ ਪੰਜਾਹ ਡੀ tractor ਵਿਕਾਊ, ਮਾਡਲ ਦੋ ਹਜ਼ਾਰ ਉੱਨੀ, ਫਸਟ ਓਨਰ, ਇੰਜਣ ਗੇਅਰ ਦੀ ਗਰੰਟੀ ਆ, ਟਾਇਰ ਆ ਅੱਸੀ ਪਰਸੈਂਟ, ਡਿਮਾਂਡ ਆ ਵੀਰ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ। ਬਹੁਤ ਵਧੀਆ ਹਾਲਾਤ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸਾਂਭ ਕੇ ਚਲਾਇਆ। ਤੇ ਦੂਸਰਾ tractor ਆ ਸਵਰਾਜ, ਸਵਰਾਜ ਅੱਠ ਸੌ ਪਚਵੰਜਾ ਵਿਕਾਊ, ਵਿਦ ਪੀਟੀਓ ਗੇਅਰ ਆ, ਮਾਡਲ ਦੋ ਹਜ਼ਾਰ ਦਸ, ਫਸਟ ਓਨਰ ਆ, ਇੰਜਣ ਗੇਅਰ ਓਕੇ, ਟਾਇਰ ਆ ਪੰਜਾਹ ਪਰਸੈਂਟ, ਏਰੀਆ ਸੰਗਰੂਰ ਆ, ਡਿਮਾਂਡ ਆ ਵੀਰ ਦੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਦੋਨਾਂ ਟਰੈਕਟਰਾਂ ਲਈ ਸੰਪਰਕ ਕਰੋ। ਵੀਰ ਦਾ ਨੰਬਰ ਆ ਸਤਾਨਵੇਂ ਛੇ ਅਠਾਸੀ ਇੱਕੀ ਹਜ਼ਾਰ, ਸਤਾਨਵੇਂ ਛੇ ਅਠਾਸੀ ਇੱਕੀ ਹਜ਼ਾਰ।